ਇੱਕ ਬੰਦੇ ਨੂੰ ਮੈਂ ਇੱਕ ਵਾਰ ਕਿਹਾ ਸੀ, ਮੈਂ ਕਿਹਾ ਜਿੰਨੇ ਸਿਆਣੇ ਹੰਸਾਲੀ ਵਾਲੇ ਸੰਤ ਦੇਖੇ ਆ, ਮੈਂ ਸੰਗਤ ਤਾਂ ਬਹੁਤ ਹੀ ਕੀਤੀ ਆ, ਪਰ ਜਿੰਨਾ ਅੰਦਰ ਅੰਦਰ ਉਹਨਾਂ ਦਾ ਕੜ ਪਾਟਿਆ ਸੀ, ਮੈਂ ਕਿਹਾ ਇੰਨਾ ਨਹੀਂ ਮੈਂ ਦੇਖਿਆ ਕਿਸੇ ਦਾ। ਸਿਰਾ ਹੀ ਲੱਗਿਆ ਪਿਆ ਸੀ। ਮੈਂ ਕਿਹਾ ਮੈਂ ਤਾਂ ਉਹਨਾਂ ਨੂੰ ਰੱਬ ਹੀ ਕਹਿੰਦਾ ਸੀ। ਕਈ ਵਾਰ ਬਾਬਾ ਜੀ ਨੇ ਕਈ ਗੱਲਾਂ ਨਹੀਂ ਕਰਨੀ, ਮੈਂ ਉਹ ਰੱਬਾ ਮੰਨ ਜਾ, ਕਿਉਂ ਐ ਕਰਦਾ, ਫਿਰ ਬਾਬਾ ਜੀ ਨੇ ਹੱਸਣ ਆ ਜਾਣਾ ਬਹੁਤ। ਫਿਰ ਉਹ ਬੰਦਾ ਮੰਨਿਆ ਬਹੁਤ ਚਿਰ ਬਾਅਦ ਜਾ ਕੇ, ਕਹਿੰਦਾ ਤੁਹਾਡੀ ਗੱਲ ਸਹੀ ਹੈ। ਸਰੀਰ ਛੱਡਣ ਤੋਂ ਬਾਅਦ ਉਹਨੂੰ ਬਾਬਾ ਜੀ ਮਿਲੇ। ਜਦੋਂ ਉਹਨਾਂ ਬਚਨ ਬਿਲਾਸ ਹੁੰਦੇ ਸੀ, ਕਹਿੰਦਾ ਵਾਕਈ ਬਈ, ਕਹਿੰਦਾ ਮੈਂ ਨਹੀਂ ਇੰਨਾ ਦਿਮਾਗ ਦੇਖਿਆ ਕਿਸੇ ਦਾ। ਮੈਂ ਕਿਹਾ ਉਹਨਾਂ ਨੇ ਬਹੁਤ ਦਿਮਾਗ ਵੱਡਾ ਸੀ, ਬੜੇ ਢੰਗ ਨਾਲ ਸਾਰਾ ਕੁਝ ਸੰਭਾਲਿਆ ਕਰਿਆ। ਅੰਤਰਜਾਮਤਾ ਤਾਂ ਇੰਨੀ ਪ੍ਰਚੰਡ ਸੀ ਵੀ ਰਸਤੇ ਦੀ ਕੋਈ ਗੱਲ ਹੋਣੀ ਇੱਥੇ ਆਉਂਦਿਆਂ ਦੱਸ ਦਿੰਦੇ ਸੀ ਮੈਨੂੰ। ਭਾਈ ਹਰੀ ਸਿੰਘ ਵੀ ਆਏ ਸੀ, ਹੁਣ ਇਹਨਾਂ ਨੂੰ ਪਤਾ, ਸਾਨੂੰ ਕਹਿੰਦੇ ਹਰੀ ਸਿੰਘ ਆ ਨਾਲ ਗੱਡੀ ਲੈ ਜਾ ਤੂੰ, ਗਿਆਨੀ ਜੀ ਗੱਡੀ ਜਿਹੜੀ ਆ ਉਹ ਗਰੇਵਾਲਾਂ ਦੀ ਗੱਡੀ ਨਾਲ ਗੱਡੀ ਲੈ ਜਾ। ਮੈਂ ਬਾਬਾ ਜੀ ਇੱਕ ਗੱਡੀ ਹੈ ਤਾਂ ਸਹੀ ਪਟਿਆਲੇ ਜਾਣ ਨੂੰ। ਕਹਿੰਦੇ ਨਹੀਂ ਨਹੀਂ, ਸਾਡੇ ਵਾਲੀ ਵੀ ਨਾਲ ਹੀ ਲੈ ਜਾਓ। ਤੇ ਹਰੀ ਸਿੰਘ ਪਿੱਛੇ ਗੱਡੀ ਚਲਾਉਂਦਾ ਆਇਆ ਸੀ, ਉਹ ਗਰੇਵਾਲਾਂ ਦੀ ਗੱਡੀ ਦੇ ਪਿਛਲੇ ਦੋਨੋਂ ਟਾਇਰ ਨਿਕਲ ਕੇ ਆਓ ਗਏ। ਮੈਂ ਕਿਹਾ ਲਾ ਗੱਲ ਸੀ। ਉਹ ਕਹਿੰਦੇ ਜੀ ਤੁਸੀਂ ਜਾਓ, ਮੈਂ ਠੀਕ ਕਰਕੇ ਆਉਣਾ। ਇਹ ਹਰੀ ਸਿੰਘ ਨੇ ਸਾਨੂੰ ਗੱਡੀ 'ਚ ਬਿਠਾਇਆ, ਫਿਰ ਇਹ ਲੈ ਕੇ ਆਇਆ, ਪਟਿਆਲੇ ਛੱਡ ਕੇ ਆਇਆ। ਇਸ ਤਰ੍ਹਾਂ ਉਹਨਾਂ ਦੇ।